ਥਾਣਾ ਮਮਦੋਟ ਦੇ ਅਧੀਨ ਪੈਂਦੇ ਪਿੰਡ ਰੁਹੇਲਾ ਹਾਜ਼ੀ ਦੇ ਵਿੱਚ ਇੱਕ ਮਹਿਲਾ ਨੇ ਆਪਣੇ ਸਹੁਰੇ ਤੇ ਜੀਜੇ ਤੇ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਏ ਨੇ। ਉਧਰ ਹੀ ਪੁਲਿਸ ਨੇ ਦੋ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਤਾਂ ਪੁਲਿਸ ਨੂੰ ਦਿੱਤੇ ਗਏ ਬਿਆਨਾਂ ਦੇ ਵਿੱਚ ਬਿੰਦਰੋ ਪਤਨੀ ਬਲਵਿੰਦਰ ਸਿੰਘ ਵਾਸੀ ਰੋਹੇਲਾ ਹਾਜ਼ੀ, ਜਿਸ ਦਾ ਇਹ ਕਹਿਣਾ ਹੈ ਕਿ ਉਹ ਆਪਣੇ ਪਤੀ ਨੂੰ ਰੋਟੀ ਦੇ ਕੇ ਕਮਰੇ ਦੇ ਵਿੱਚੋਂ ਬਾਹਰ ਆ ਰਹੀ ਸੀ ਕਿ ਉਸਦੇ ਸਹੁਰੇ ਦੇ ਵੱਲੋਂ ਉਸਦੀ ਕੁੱਟਮਾਰ ਕਰ ਦਿੱਤੀ ਗਈ ਹੈ। ਉਸਨੇ ਤੇ ਉਸਦੇ ਜੀਜੇ ਨੇ ਉਸ ਨੂੰ ਹੇਠਾਂ ਸੁੱਟਿਆ ਤੇ ਉਸਦੇ ਪੇਟ ਦੇ ਵਿੱਚ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਉਕਤ ਮਹਿਲਾ ਦਾ ਕਹਿਣਾ ਹੈ ਕਿ ਜਦ ਉਸਨੇ ਰੌਲਾ ਪਾਇਆ ਤਾਂ ਉਸਦੀ ਭਰਜਾਈ, ਜੋ ਕਿ ਕਮਰੇ ਚੋਂ ਬਾਹਰ ਆਉਂਦੀ ਹੈ, ਤੇ ਉਸਦੇ ਵੱਲੋਂ ਉਸਦੇ ਪਤੀ ਨੂੰ ਫੜ ਲਿਆ ਗਿਆ, ਜਿਸ ਕਾਰਨ ਉਸਦਾ ਪਤੀ ਵੀ ਉਸਦਾ ਬਚਾਅ ਨਹੀਂ ਕਰ ਸਕਿਆ। ਉਕਤ ਮਹਿਲਾ ਨੇ ਦੱਸਿਆ ਕਿ ਉਸਦੇ ਸਹੁਰੇ ਤੇ ਜੀਜੇ ਨੇ ਉਸਦੀ ਕੁੱਟਮਾਰ ਕੀਤੀ ਹੈ ਤੇ ਉਸਦੇ ਕੱਪੜੇ ਪਾੜੇ ਨੇ ਤੇ ਗਾਲਾਂ ਵੀ ਕੱਢੀਆਂ ਗਈਆਂ ਨੇ। ਪੀੜਤ ਮਹਿਲਾ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਦੀ ਮੰਗ ਕੀਤੀ ਹੈ। ਪੀੜਤ ਮਹਿਲਾ ਦਾ ਸਿਵਲ ਹਸਪਤਾਲ ਮਮਦੋਟ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਮਾਮਲੇ ਦੀ ਜਾਂਚ ਕਰ ਰਹੇ ਸਹਾਇਕ ਥਾਣੇਦਾਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸ਼ਿਕਾਇਤ ਦਰਜ ਕਰ ਲਈ ਗਈ ਹੈ ਤੇ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਬਿੰਦਰਾ ਹੈ ਮੇਰਾ ਨਾਮ ਸਰ, ਰਹੇ ਰੁਹੇਲਾ ਹਾਜੀ ਦੇ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਤੇ ਕਿੰਨੀ ਦੇਰ ਹੋ ਗਈ ਵਿਆਹ ਹੋਏ?
ਆ ਇੱਕ ਦਸੰਬਰ ਨੂੰ ਮੈਰਿਜ ਹੋਈ ਸੀ ਸਾਡੀ।
ਕਿਹਦੇ ਨਾਲ ਹੋਇਆ?
ਬਲਵਿੰਦਰ ਸਿੰਘ ਨਾਲ। ਪਿੰਡ।
ਕੀ ਰੌਲਾ ਹੈ ਜਿਹੜੀ ਕੁੱਟਮਾਰ ਹੋਈ?
ਮੇਰੇ ਨਾਈਟ 'ਚ ਪਹਿਲਾਂ ਵੀ ਝਗੜਾ ਸੀਗਾ, ਫੈਮਿਲੀ ਮੈਟਰ ਸੀਗਾ, ਟੌਰਚਰ ਕਰਦੇ ਸੀਗੇ ਮੈਨੂੰ। ਤੇ ਛੇ ਤਰੀਕ ਨੂੰ ਨਾਈਟ ਦੇ ਵਿੱਚ ਮੈਂ ਆਪਣੇ ਹਸਬੰਡ ਨੂੰ ਰੋਟੀ ਫੜਾ ਕੇ ਬਾਹਰ ਆ ਰਹੀ ਸੀਗੀ ਤੇ ਮੇਰੇ ਸਹੁਰੇ ਵੱਲੋਂ ਗਾਲਾਂ ਕੱਢੀ ਗਈ। ਉਸ ਤੋਂ ਬਾਅਦ ਮੈਨੂੰ ਕੁੱਟਮਾਰ ਕੀਤੀ ਗਈ। ਮੇਰੇ ਸਹੁਰੇ ਨੇ ਮੇਰੇ ਬੈਕ ਸਾਈਡ ਤੇ ਆ ਕੇ ਡਾਂਗ ਮਾਰੀ ਮੈਨੂੰ ਤੇ ਬਾਅਦ ਚ
ਕਿੰਨੇ ਵਾਲਾਂ ਤੇ ਫੜੀ?
ਲੱਡੂ ਸਿੰਘ ਨੇ।
ਵਾਲਾਂ ਤੋਂ ਫੜਦੇ?
ਹਾਂਜੀ, ਤੇ ਸਹੁਰੇ ਸਾਹਿਬ ਨੇ ਗਲਮੇ ਤੇ ਫੜ ਕੇ ਮੇਰੇ ਕੱਪੜੇ ਪਾੜਤੇ ਤੇ ਮੇਰੇ ਹਸਬੰਡ ਨੂੰ ਕੰਤੋਂ ਨੇ, ਸ਼ਿੰਦੋ ਨੇ, ਕਾਲਾ ਸਿੰਘ ਨੇ ਫੜ ਕੇ ਰੱਖਿਆ ਸੀਗਾ ਅੰਦਰ। ਤੇ ਹਾਂਜੀ ਹਾਂਜੀ, ਤੇ ਮੈਂ ਇਨਸਾਫ ਦੀ ਮੰਗ ਕਰਦੀ ਹਾਂ।
ਕੁੱਟਮਾਰ ਕਰਦੇ ਰਹੇ? ਇਹਨਾਂ ਨਾਲ ਵੀ ਕੁੱਟਮਾਰ ਕੀਤੀ?
ਨਹੀਂ, ਇਹਨਾਂ ਨਾਲ ਨਹੀਂ ਕੁੱਟਮਾਰ ਕੀਤੀ। ਇਹਨਾਂ ਦੇ ਹੱਥ ਹੱਥ ਤੇ ਸੱਟ ਲੱਗੀ ਹੋਈ ਸੀਗੀ।
ਤੁਹਾਡੇ ਨਾਲ ਵੀ?
ਇਹਨਾਂ ਨਾਲ ਕੋਈ ਕੁੱਟਮਾਰ ਨਹੀਂ ਹੋਈ। ਇਹਨੂੰ ਫੜ ਕੇ ਰੱਖਿਆ ਸੀਗਾ, ਦੇਖ ਰਿਹਾ ਸੀਗਾ ਮੇਰੇ ਹਸਬੰਡ।
ਹੁਣ ਕੀ ਮੰਗ ਇਹਨਾਂ ਦੇ ਤੋਂ?
ਮੈਂ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੀ ਹਾਂ, ਮੈਨੂੰ ਇਨਸਾਫ ਚਾਹੀਦਾ ਤੇ ਉਹਨਾਂ ਨੂੰ ਗ੍ਰਿਫਤਾਰੀ ਦੀ ਮੰਗ ਕਰਦੀ ਹਾਂ।
ਗ੍ਰਿਫਤਾਰ ਹੋਣੇ ਚਾਹੀਦੇ ਨੇ।
ਹਾਂਜੀ ਸਰ।
ਅਜੇ ਤੱਕ ਪਿੰਡ ਦੇ ਵਿੱਚ ਤੁਹਾਨੂੰ ਧਮਕੀਆਂ ਦਿੰਦੇ ਕੋਈ?
ਧਮਕੀ ਆਈ ਆ, ਕਹਿੰਦੇ ਜੇ ਵਾਪਸੀ ਆਏ ਪਿੰਡ ਦੇ ਵਿੱਚ ਵੱਢ ਦੇਣਾ ਤੁਹਾਨੂੰ।
ਹਾਂ, ਅਜੇ ਤੱਕ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤੀ?
ਨਹੀਂ ਕੀਤਾ ਸਰ।
ਹੁਣ ਮੰਗੇ?
ਹਾਂਜੀ, ਮੇਰੀ ਮੰਗ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।